ਤੁਹਾਨੂੰ ਕੀ ਲੱਗਦਾ ਕਿ ਲੋਕ
ਵਿਜੀਲੈਂਸ ਬਿਊਰੋ ਤਾਂ corruption ਦਾ ਪਹਿਰੇਦਾਰ ਹੁੰਦਾ ਨਾ।
ਹਾਂ, ਪਰ ਜੇ ਉਹੀ corruption ਕਰਨ ਲੱਗ ਜਾਣਾ, ਉਹਨੂੰ ਕੌਣ ਕਾਬੂ ਕਰੂ?
ਮਤਲਬ ਜਿਵੇਂ ਕੁੱਤੀ ਚੋਰ ਨਾਲ ਰਲ ਜੇ ਕਹਿੰਦੇ ਆਪਾਂ।
ਨਹੀਂ, ਹਮੇਸ਼ਾ ਰਲੀ ਹੁੰਦੀ ਹੈ।
ਹਾਂ।
ਤੇ ਪਿਛਲੇ ਵਿਜੀਲੈਂਸ ਚੀਫ ਦਾ ਜਿਹੜੇ ਹੋਣੇ, ਉਹਨਾਂ ਤੇ ਦੇਖ ਲਓ ਕਿੱਦਾਂ ਦੇ ਆਰੋਪ ਲੱਗੇ। ਇਸ ਤੋਂ ਪਿਛਲੇ ਵਿਜੀਲੈਂਸ ਚੀਫ ਉੱਪਲ ਸਾਹਿਬ ਕਿੱਥੇ ਗਏ, ਕਿੰਨੇ ਆਰੋਪ ਲੱਗੇ।
ਹੂੰ ਹੂੰ
ਮਤਲਬ ਜਿਨ੍ਹਾਂ ਤੋਂ ਉਮੀਦ ਰੱਖਦੇ ਆ ਉਹੀ ਭ੍ਰਿਸ਼ਟਾਚਾਰ ਕਰਦੇ ਆ, ਤੇ ਉਹ ਭ੍ਰਿਸ਼ਟਾਚਾਰ ਲਿਪਤ ਹੈ।
ਹੂੰ
ਤੇ ਮੈਂ ਕਹਿੰਦਾ ਦਾਅਵੇ ਨਾਲ ਮੈਂ ਕਹਿੰਦਾ, ਠੀਕ ਹੈ, ਧਰਮ ਦੇ ਵਿੱਚ ਪਤਾ ਨਹੀਂ ਕੌਣ ਕਿਵੇਂ ਮੰਨਦਾ, ਜਿੰਨੇ ਅਫਸਰ ਹੈ, ਠੀਕ ਹੈ, ਕੋ ਅਦਾਲਤਾਂ ਸਹੁੰ ਖਾਂਦੇ ਹੋਣਗੇ, ਸੰਵਿਧਾਨ ਦੀ ਸਹੁੰ ਖਾਂਦੇ ਹੋਣਗੇ, ਜੇ ਉਹ ਧਰਮ ਨੂੰ ਮੰਨਦੇ ਹੋਏ, ਵੈਸੇ ਤਾਂ ਮੰਨਦੇ ਨਹੀਂ, ਕਰਪਟ ਹੁੰਦੇ ਆ, ਆਪਣੇ ਬੱਚਿਆਂ ਨੂੰ ਲਿਜਾ ਕੇ ਆਪਣੇ ਧਾਰਮਿਕ ਸਥਾਨ ਸਹੁੰ ਖਾ ਸਕਦੇ, ਮੈਂ ਸਿਰਫ ਤਨਖਾਹ ਨਾਲ ਗੁਜ਼ਾਰਾ ਕਰਦਾ।
ਹੂੰ।
ਕਿੰਨੇ ਲੋਕ ਆ Punjab ਦੇ ਅਫਸਰ, ਮਿਨਿਸਟਰ ਦੀ ਗੱਲ ਛੱਡੀਏ ਆਪਾਂ, ਐਮਐਲਏ ਦੀ ਗੱਲ ਛੱਡੀਏ, ਕਿੰਨੇ ਕੁ ਅਜਿਹੇ ਨਿਕਲ ਜਾਣਗੇ ਕਿ ਜਿਹੜੇ ਸਹੁੰ ਖਾਣਗੇ ਮੈਂ ਸਿਰਫ ਤਨਖਾਹ ਨਾਲ ਗੁਜ਼ਾਰਾ ਕਰਦਾ, ਮੈਂ ਕੋਈ ਦੋ ਨੰਬਰ ਦਾ ਕੰਮ ਨਹੀਂ ਕਰਦਾ, ਕੋਈ corruption ਨਹੀਂ ਕਰਦਾ, ਕੋਈ ਮੇਰੀ ਨਜਾਇਜ਼ ਪ੍ਰਾਪਰਟੀ ਨਹੀਂ। ਮੈਨੂੰ ਲੱਗਦਾ ਇੱਕ ਪਰਸੈਂਟ ਵੀ ਨਿਕਲਣੇ ਨੇ। ਆ ਬਾਈ ਉੱਤੇ ਹੈ ਸੜੇ ਹੋਏ ਅੰਬ ਹੈ, ਇੱਧਰ ਉੱਧਰ ਕਰਨੇ ਪੈਂਦੇ, ਇਸ ਕਰਕੇ ਭ੍ਰਿਸ਼ਟਾਚਾਰ ਰਹੇਗਾ।
ਨਹੀਂ ਇੰਨਾ।